ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਦੋਸਤੋ, ਇੱਕ ਹੋਰ ਕਵਿਤਾ ਨਾਲ ਸਾਂਝ ਪਾਉਂਦੇ ਹਾਂ ਜੋ ਕਿ ਪਿਛਲੇ ਸਾਲ ਲਿਖੀ ਗਈ ਸੀ। ਇਸ ਦਾ ਸਿਰਲੇਖ ਕੋਈ ਨਹੀਂ, ਪਰ ਮੈਂ ਇਹਨੂੰ ਗਜ਼ਲ ਕਹਿ ਸਕਦਾ। ਆਸ ਦੇ ਮਨ ਉੱਪਰ ਭਾਣਾ ਲਿਖ ਦਿਓ, ਗਰਜ਼ ਦੀ ਜ਼ਬਾਨ ਤੇ ਭਲਾ ਲਿਖ ਦਿਓ। ਆਸ ਦੇ ਮਨ ਉੱਪਰ ਭਾਣਾ ਲਿਖ ਦਿਓ, ਗਰਜ਼ ਦੀ ਜ਼ਬਾਨ ਤੇ ਭਲਾ ਲਿਖ ਦਿਓ। ਕਰ ਦਿਓ, ਕਰ ਦਿਓ ਰਿਹਾ ਸਭੇ ਸੰਸਿਆਂ ਦੇ ਪੰਖਣੂ, ਕਰ ਦਿਓ ਰਿਹਾ ਸਭੇ ਸੰਸਿਆਂ ਦੇ ਪੰਖਣੂ, ਸੁਰਤ ਦੇ ਪਰਾਂ ਉੱਪਰ ਪਤਾ ਲਿਖ ਦਿਓ। ਸੁਰਤ ਦੇ ਪਰਾਂ ਉੱਪਰ ਪਤਾ ਲਿਖ ਦਿਓ, ਕਰ ਦਿਓ ਰਿਹਾ ਸਭੇ ਸੰਸਿਆਂ ਦੇ ਪੰਖਣੂ। ਬੀਜ ਦਿਓ ਸੁੰਞਿਆਂ ਗਮਾਂ, ਬੀਜ ਦਿਓ ਸੁੰਞਿਆਂ ਗਮਵਣਾਂ 'ਚ ਝਾਂਜਰਾਂ, ਬੀਜ ਦਿਓ ਸੁੰਞਿਆਂ ਗਮਵਣਾਂ 'ਚ ਝਾਂਜਰਾਂ, ਝੜ ਗਏ ਪੱਤਿਆਂ ਦੀ ਵਿੱਥਾ ਲਿਖ ਦਿਓ। ਬੀਜ ਦਿਓ ਸੁੰਞਿਆਂ ਗਮਵਣਾਂ 'ਚ ਝਾਂਜਰਾਂ, ਝੜ ਗਏ ਪੱਤਿਆਂ ਦੀ ਵਿੱਥਾ ਲਿਖ ਦਿਓ। ਚੁੱਪ ਦੇ ਮੁਆਲ ਦੀ ਸਕੂਨ ਦਾ ਵਾਸਤਾ, ਚੁੱਪ ਦੇ ਮੁਆਲ ਦੀ ਸਕੂਨ ਦਾ ਵਾਸਤਾ, ਸਾਡੇ ਲਈ ਕੋਈ ਬੇਵਫਾ ਲਿਖ ਦਿਓ। ਚੁੱਪ ਦੇ ਮੁਆਲ ਦੀ ਸਕੂਨ ਦਾ ਵਾਸਤਾ, ਸਾਡੇ ਲਈ ਕੋਈ ਬੇਵਫਾ ਲਿਖ ਦਿਓ। ਆਸ ਦੇ ਮਨ ਉੱਪਰ ਭਾਣਾ ਲਿਖ ਦਿਓ। ਧੰਨਵਾਦ। ਇੱਕ ਹੋਰ ਕਵਿਤਾ ਲਿਖੀ ਹੈ। ਧੁਰੋਂ ਹੀ ਲਿਖੇ ਨੇ ਤੇਰੇ ਮੇਰੇ ਹਾਣ ਦੇ ਰਾਜ਼ੀਨਾਮੇ, ਧੁਰੋਂ ਹੀ ਲਿਖੇ ਨੇ ਤੇਰੇ ਮੇਰੇ ਤੇਰੇ ਮੇਰੇ ਰਾਜ਼ੀਨਾਮੇ, ਅਣ ਤਸਦੀਕੇ ਨੇ ਅਜੇ ਦੋਹਾਂ ਦੇ ਕਬੂਲਨਾਮੇ। ਧੁਰੋਂ ਹੀ ਲਿਖੇ ਨੇ ਤੇਰੇ ਮੇਰੇ ਰਾਜ਼ੀਨਾਮੇ, ਅਣ ਤਸਦੀਕੇ ਨੇ ਅਜੇ ਦੋਹਾਂ ਦੇ ਕਬੂਲਨਾਮੇ। ਸੁੱਤੇ ਨੇ ਪਏ ਹਾਲੇ ਬੋਲ ਸਾਂਝਾਂ ਸੁੱਚੀਆਂ ਦੇ, ਸੁੱਤੇ ਨੇ ਪਏ ਜੋ ਹਾਲੇ ਬੋਲ ਸਾਂਝਾਂ ਸੁੱਚੀਆਂ ਦੇ, ਰੁਕੇ ਨੇ ਪਏ ਜੋ ਸਾਡੇ ਇਕੱਠਿਆਂ ਦੇ ਸਫ਼ਰਨਾਮੇ। ਸੁੱਤੇ ਨੇ ਪਏ ਜੋ ਹਾਲੇ ਬੋਲ ਸਾਂਝਾਂ ਸੁੱਚੀਆਂ ਦੇ, ਰੁਕੇ ਨੇ ਪਏ ਜੋ ਸਾਡੇ ਇਕੱਠਿਆਂ ਦੇ ਸਫ਼ਰਨਾਮੇ। ਇਹ ਨਹੀਂ ਇਤਫਾਕ ਕਿ ਅਸਰ ਹੋ ਰਿਹਾ ਏ, ਇਹ ਨਹੀਂ ਇਤਫਾਕ ਕਿ ਅਸਰ ਹੋ ਰਿਹਾ ਏ, ਇਹ ਨਹੀਂ ਬੇਮਤਲਬ ਕਿ ਦੋਹਾਂ ਦੇ ਸਿਰ ਉਲਾਮੇ। ਇਹ ਨਹੀਂ ਇਤਫਾਕ ਕਿ ਅਸਰ ਹੋ ਰਿਹਾ ਏ, ਇਹ ਨਹੀਂ ਬੇਮਤਲਬ ਕਿ ਦੋਹਾਂ ਸਿਰ ਉਲਾਮੇ। ਧੁਰੋਂ ਹੀ ਲਿਖੇ ਨੇ ਤੇਰੇ ਮੇਰੇ ਰਾਜ਼ੀਨਾਮੇ, ਅਣ ਤਸਦੀਕੇ ਨੇ ਅਜੇ ਦੋਹਾਂ ਦੇ ਕਬੂਲਨਾਮੇ। ਧੰਨਵਾਦ।